ਪਿਛਲੇ ਦਿਨੀ ਸ਼੍ਰੋਮਣੀ akali dal ਤੋਂ ਬਾਗੀ ਹੋਏ ਅਕਾਲੀ ਨੇਤਾ ਅੱਜ shri akal takhat sahib ਦੇ ਉੱਪਰ ਖਿਮਾ ਜਾਚਨਾ ਕਰਨ ਪਹੁੰਚ ਰਹੇ, ਜਿਸ ਦੇ ਚਲਦਿਆਂ ਪ੍ਰੋਫੈਸਰ prem singh chnadumajra, ਬੀਬੀ ਜੰਗੀਰ ਕੌਰ ਸਮੇਤ ਕਈ akali dal ਦੇ ਨੇਤਾ shri akal takhat sahib ਤੇ ਪਹੁੰਚ ਰਹੇ ਹਨ ਅਤੇ ਉਹਨਾਂ ਵੱਲੋਂ ਅੱਜ ਖਿਮਾ ਜਾਚਨਾ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ shri akal takhat sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਉਹਨਾਂ ਵੱਲੋਂ ਪੱਤਰ ਲਿਖਿਆ ਗਿਆ ਹੈ ਤੇ ਉਹਨਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਉਹ ਮੀਡੀਆ ਦੇ ਨਾਲ ਗੱਲਬਾਤ ਕਰਨਗੇ। ਇਸ ਦੇ ਨਾਲ ਹੀ ਕਿਹਾ ਕਿ ਜੋ akali dal ਤੋਂ ਨਾਰਾਜ਼ ਚੱਲ ਰਹੇ ਹਨ, ਉਹਨਾਂ ਨੂੰ ਬਾਗੀ ਆਗੂ ਨਾ ਕਿਹਾ ਜਾਵੇ, ਉਹ akali dal ਦੇ ਹੱਕ ਦੇ ਵਿੱਚ ਗੱਲ ਕਰ ਰਹੇ ਹਨ ਅਤੇ akali dal ਦੇ ਹੱਕ ਦੀ ਗੱਲ ਹੀ ਕਰਦੇ ਰਹਿਣਗੇ। ਅੱਜ ਇਸ ਖਾਸ ਮੌਕੇ ਤੇ ਪ੍ਰੋਫੈਸਰ prem singh chnadumajra, ਸੁਰਜੀਤ ਸਿੰਘ ਰੱਖੜਾ, ਭਾਈ ਮਨਜੀਤ ਸਿੰਘ ਪੂਰਾ ਕੋਨਾ, ਪਰਮਿੰਦਰ ਸਿੰਘ ਢੀਂਡਸਾ, ਚਰਨਜੀਤ ਸਿੰਘ ਬਰਾੜ, ਬੀਬੀ ਜੰਗੀਰ ਕੌਰ, ਸੋਚਾ ਸਿੰਘ ਛੋਟੇਪੁਰ, ਗੁਰਪ੍ਰਤਾਪ ਸਿੰਘ ਬਡਾਲਾ ਤੇ ਹੋਰ ਪੰਥਕ ਆਗੂ ਸ਼ਾਮਲ ਹੋਏ।
ਲਈ ਆਇਆ ਪੇਸ਼ ਕਰਨ ਵੀ ਉਹਨਾਂ ਨੂੰ ਅਸੀਂ ਇੱਕ ਲਿਖਤੀ ਤੌਰ ਤੇ ਅਰਜ਼ੀ ਦੇਣ ਆਏ ਆ ਕਿ ਜੋ ਗਲਤੀਆਂ ਹੋਈਆਂ ਉਹਨਾਂ ਦੀ ਸਾਨੂੰ ਖਿਮਾ ਜਾਚਨਾ ਲਈ ਅਸੀਂ ਆਏ ਹਾਂ।
ਠੀਕ ਹੈ, ਆਪਣਾ ਬੰਦਾ। ਠੀਕ ਹੈ।
ਤੇ ਮੈਂ ਸਮਝਦਾ ਕਿ ਫਿਰ ਅੱਗੇ ਜਥੇਦਾਰ ਜੀ ਨੇ ਫੈਸਲਾ ਕਰਨਾ।
ਇੱਕ giani harpreet singh ਉਹਨਾਂ ਦੇ ਨਾਲ ਉਹਨੇ ਗੱਲਬਾਤ ਹੋਈ, ਉਹ ਕਹਿੰਦੇ ਮੈਨੂੰ ਕਿਸੇ ਨੇ ਹਲੇ ਅਪਰੋਚ ਨਹੀਂ ਕੀਤਾ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਦੇ ਪ੍ਰਧਾਨ
ਦੇਖੋ, ਅੱਜ ਤਾਂ ਸਿਰਫ ਅਸੀਂ ਅਰਜ਼ੀ ਦੇ ਕੇ ਪਹਿਲਾਂ ਮਾਫੀ ਲੈ ਕੇ ਗੁਰੂ ਤੋਂ, ਗੁਰੂ ਦੇ ਪੰਥ ਤੋਂ, ਕਿਉਂਕਿ ਗੁਰੂ ਤੇ ਗੁਰੂ ਪੰਥ ਨਾਰਾਜ਼ ਆ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਪਾਰਟੀ ਨਾਲ, ਜਿਸ ਕਰਕੇ ਬਾਰ-ਬਾਰ ਗੁਰੂ ਦਾ ਪੰਥ ਫਤਵਾ ਉਲਟ ਦੇ ਰਿਹਾ।
ਆਵਾਜ਼ ਓਕੇ ਓਕੇ।
ਇਸ ਲਈ ਅਸੀਂ ਉਹ ਪਹਿਲਾਂ ਖਿਮਾ ਮੰਗਾਂਗੇ, ਫਿਰ ਗੁਰੂ ਤੋਂ ਸਮੱਤ ਤੇ ਸ਼ਕਤੀ ਦੀ ਅਰਦਾਸ ਕਰਕੇ ਸ਼੍ਰੋਮਣੀ akali dal ਨੂੰ ਤਕੜਾ ਕਰਨ ਲਈ ਜੋ ਵੀ ਵਿਉਂਤ ਵਿਧੀ ਆ, ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ, ਮਹਾਂਪੁਰਖਾਂ ਕੋਲ ਵੀ ਜਾਵਾਂਗੇ।
giani harpreet singh ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੱਕ ਪਹੁੰਚ ਕਰਦੇ ਤਾਂ ਮੈਂ ਵਿਚਾਰ ਕਰ ਸਕਦਾ,
ਜ਼ਰੂਰ ਜਾਵਾਂਗੇ, ਸਾਰਿਆਂ ਕੋਲ ਜਾਵਾਂਗੇ। ਜਿਹੜਾ ਵੀ ਸ਼੍ਰੋਮਣੀ akali dal ਨੂੰ ਤਕੜਾ ਮਜ਼ਬੂਤ ਕਰਨ ਲਈ ਯੋਗਦਾਨ ਪਾ ਸਕੇਗਾ, ਉਹਦੇ ਤੱਕ ਜ਼ਰੂਰ ਪਹੁੰਚ ਕਰਾਂਗੇ।
ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ
ਪਰ ਉਹ ਤੋਂ ਪਹਿਲਾਂ ਅਸੀਂ ਮਾਫੀ ਲੈ ਕੇ ਫੇਰ ਹੀ ਤੁਰਾਂਗੇ।
ਪਰ ਉਹ ਤੁਹਾਡੇ ਨਾਮ ਦੇ ਨਾਲ ਇੱਕ ਲਫ਼ਜ਼ ਲੱਗ ਗਿਆ, ਬਾਗੀ ਧੜਾ, ਬਾਗੀ, ਤੁਸੀਂ
ਉਹਨਾਂ ਨੇ ਕਿਹਾ ਕਿ akali dal ਦਾ ਦੋ ਪਾੜ ਹੋਣਾ।
ਦੇਖੋ, ਮੈਂ ਸਮਝਦਾ
ਥੱਲੇ ਕਰ ਲਓ।
ਬਗਾਵਤੀ ਹੋ।
ਅਸੀਂ ਨਾ ਬਾਗੀਆਂ ਨਾ ਬਗਾਵਤਾ, ਅਸੀਂ ਤਾਂ ਬਲਕਿ shri akal takhat sahib ਤੇ ਪੇਸ਼ ਹੋਣਾ ਬਾਗੀ ਆ। shri akal takhat sahib ਤੇ ਜਾ ਕੇ ਮਾਫੀ ਮੰਗਣੀ ਬਾਗੀ ਆ। shri akal takhat sahib ਤੋਂ ਗੁਰੂ ਅੱਗੇ, ਗੁਰੂ ਪੰਥ ਅੱਗੇ ਅਰਦਾਸ ਕਰਨਾ ਕਿ ਸਮੱਤ ਤੇ ਸ਼ਕਤੀ ਬਖਸ਼ੇ ਗੁਰੂ ਤੇ ਗੁਰੂ ਦਾ ਪੰਥ ਕਿ ਅੱਗੇ ਤੋਂ ਗਲਤੀਆਂ ਨਾ ਹੋਣ, ਅੱਗੇ ਤੋਂ ਪਾਰਟੀ ਤਕੜੀ ਮਜ਼ਬੂਤ ਹੋਵੇ, ਇਹ ਕੋਈ ਬਾਗੀਪਣਾ? ਸੋ ਮੈਂ ਸਮਝਦਾ ਪ੍ਰੈਸ ਤੇ ਮੀਡੀਆ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਾਗੀ ਤਾਂ ਉਹ ਨੇ ਜਿਹੜਾ ਕੋਈ ਪਾਰਟੀ ਦੇ ਮਤਲਬ ਕਮਜ਼ੋਰ ਕਰਨ ਲਈ ਜਾਏਗਾ, ਇਹ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾ ਰਹੇ।
ਇੱਕ ਚੰਦੂਮਾਜਰਾ ਸਾਹਿਬ, giani harpreet singh ji ਨੇ ਕਿਹਾ ਕਿ akali dal ਦਾ ਦੋ ਫਾੜ ਹੋਣਾ ਬਹੁਤ ਮੰਦਭਾਗੀ ਗੱਲ ਹੈ, ਬੰਦ ਕਮਰੇ 'ਚ ਬੈਠ ਕੇ ਗੱਲ ਸਾਰੀ ਜਿਹੜੀ ਸੁਲਝਾ ਲੈਣੀ ਚਾਹੀਦੀ ਹੈ।
ਗਲਤ ਹੈ, ਗਲਤ ਹੈ।
ਕਿਹਨੇ ਕਿਹਾ ਇਹ?
giani harpreet singh ਉਹਨਾਂ ਨੇ।
ਨਹੀਂ, ਉਹ ਤਾਂ ਚਲੋ ਅਸੀਂ ਤਾਂ ਅੱਜ ਤਾਂ ਕੋਈ ਪਾਰਟੀ ਸੌਂਦੀ, ਅੱਜ ਤਾਂ ਸਿਰਫ ਅਸੀਂ ਇੱਕ ਕਿਸਮ ਦੀ ਅਰਜ਼ੀ ਖਿਮਾ ਜਾਚਕਾ ਲਈ ਜਾ ਰਹੇ ਹਾਂ।
ਗਿਆਨੀ ਹਰਪ੍ਰੀਤ।
ਉਹ ਤੋਂ ਬਾਅਦ ਤਾਂ ਕੁਛ ਨਹੀਂ।
Akali Dal ਦੇ ਪ੍ਰਧਾਨ ਦੇ ਲਈ ਵੀ ਮੰਗ ਕੀਤੀ ਜਾਏਗੀ ਜਥੇਦਾਰ ਤੁਸੀਂ ਉਹਨਾਂ ਤੋਂ?
ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਤੁਹਾਨੂੰ ਸਭ ਕੁਝ ਮਿਲ ਗਿਆ, ਪਰ ਫੇਰ ਵੀ ਤੁਸੀਂ ਅੱਜ ਜਿਹੜੀਆਂ ਇੰਨੀਆਂ ਗੱਲਾਂ ਕਰ ਰਹੇ ਹੋ।
ਉਹ ਮੈਂ ਸਮਝਦਾ ਇਹਦੇ 'ਚ ਮਿਲਣ ਮਿਲਾਉਣ ਵਾਲੀ ਤਾਂ ਗੱਲ ਹੀ ਨਹੀਂ। ਅਸੀਂ ਤਾਂ ਕਿਤੇ ਨਾ ਕਿਤੇ ਗੁਰੂ ਤੇ ਗੁਰੂ ਦਾ ਪੰਥ ਸਾਡੇ ਤੋਂ ਨਾਰਾਜ਼ ਹੈ, ਤਾਂ ਹੀ ਵਾਰ-ਵਾਰ ਫਤਵਾ ਅਕਾਲੀ ਦਲ ਦੇ ਉਲਟ ਦਿੱਤਾ ਜਾ ਰਿਹਾ।
ਅਕਾਲੀ ਦਲ ਪ੍ਰਧਾਨ ਤੋਂ ਵੀ ਮੰਗ ਕਰੋਗੇ ਸਿੰਘ ਸਾਹਿਬ ਕੀ ਕਾਰਵਾਈ ਕੀਤੀ ਜਾਵੇ?
ਸੋ ਉਹਦੇ ਲਈ ਅਸੀਂ ਤਾਂ ਜੋ ਗਲਤੀਆਂ ਹੋਈਆਂ ਪਿੱਛੇ, ਜੋ ਕਮੀਆਂ ਰਹੀਆਂ ਪਿੱਛੇ, ਉਹਨਾਂ ਨੂੰ ਦੂਰ ਕਰਨ ਲਈ ਮਾਲਕ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਮੱਤ ਬਖਸ਼ੇ ਗੁਰੂ ਸਾਨੂੰ ਸ਼ਕਤੀ ਬਖਸ਼ੇ।
ਸਿੰਘ ਸਾਹਿਬ ਦੇ ਕੋਲੋਂ ਮੰਗ ਕੀਤੀ ਜਾਏਗੀ ਕਿ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਵੀ ਜਿਹੜੀ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਹੋਵੇ।
ਦੇਖੋ, ਇਹ ਤਾਂ ਅਸੀਂ ਜੋ ਪਿੱਛੇ ਗਲਤੀਆਂ ਹੋਈਆਂ ਉਹਨਾਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਆ। ਕਿਸੇ ਨੇ ਮੰਗਣੀ ਹੈ ਜਾਂ ਨਹੀਂ ਮੰਗਣੀ, ਇਹ ਉਹ ਤੇ ਡਿਪੈਂਡ ਕਰਦਾ।
ਪਰ ਪਹਿਲਾਂ ਕਿਉਂ ਨਹੀਂ ਮੰਗੀ ਗਈ ਮਾਫੀ?
ਬਿਲਕੁਲ।
ਸਾਬਕਾ
ਪਹਿਲਾਂ ਵੀ ਮੰਗ ਸਕਦੇ ਸੀਗੇ, ਕਾਫੀ ਸਮਾਂ ਹੋ ਗਿਆ, ਇੰਨੇ ਸਮੇਂ ਤੋਂ ਬਾਅਦ ਅੱਜ ਹੀ ਕਿਉਂ ਯਾਦ ਆਇਆ?
ਹੁਣ ਮਾਫੀ
ਇੱਧਰ ਜਾਣਾ ਈ ਇੱਧਰ ਇੱਧਰ ਇੱਧਰ।
ਜਦੋਂ ਇਹੀ ਤਾਂ ਅਸੀਂ ਗੱਲ ਕਰਨ ਆਏ ਆ, ਅਸੀਂ ਤਾਂ ਕਹਿਣ ਆਏ ਆ ਵੀ ਪਹਿਲਾਂ ਜੇ
ਪਰ ਤੁਸੀਂ
ਸਾਬਕਾ ਜਥੇਦਾਰ ਦੇ ਖਿਲਾਫ ਵੀ ਸਮੇਂ ਤੇ ਕਾਰਵਾਈ ਹੋਣੀ
ਪਹਿਲਾਂ ਮੰਗੀ ਹੁੰਦੀ ਤਾਂ ਗੁਰੂ ਦਾ ਖਾਲਸਾ ਨਾ ਨਾਰਾਜ਼ ਹੁੰਦਾ।
ਪਰ ਤੁਸੀਂ ਵੀ ਉਸ ਟਾਈਮ
ਚਾਹੀਦੀ ਹੈ ਜੀ।
ਅਸੀਂ ਤਾਂ ਹੀ ਤਾਂ ਅਸੀਂ ਆਏ ਆ, ਤਾਂ ਹੀ ਤਾਂ ਅਸੀਂ ਕਹਿਣ ਆਏ ਆ ਵੀ
ਹਿੱਸੇਦਾਰ ਸੀਗੇ, ਉਦੋਂ ਕਿਉਂ ਨਹੀਂ ਤੁਸੀਂ
ਉਦੋਂ ਕਿਉਂ ਨਹੀਂ ਬੋਲੇ ਫਿਰ?
ਅਸੀਂ ਉਦੋਂ ਮੰਗ ਇਹੀ ਗਲਤੀ ਅਸੀਂ ਸਾਤੋਂ ਜਿਹੜੀ ਹੋਈ ਆ ਉਹਦੀ ਤਾਂ ਮਾਫੀ ਮੰਗਣੀ ਆ।
ਉਦੋਂ ਕਿਉਂ ਨਹੀਂ ਬੋਲੇ? ਕਾਫੀ ਸਮਾਂ ਹੋ ਗਿਆ ਨਾ ਹੁਣ ਤੇ।
ਕੀ ਲੱਗਦਾ ਨਹੀਂ
ਕਿਉਂ ਹੁਣ ਜੇਕਰ
ਸੁਖਬੀਰ
ਸਾਬਕਾ ਜਥੇਦਾਰ ਸਾਹਿਬ ਦੇ ਖਿਲਾਫ ਵੀ
ਚੁੱਕਾ ਹੋਈਆਂ?
ਬਾਦਲ ਕਿਉਂ ਨਹੀਂ ਮਾਫੀ ਮੰਗ ਰਹੇ ਜੀ?
ਕਾਰਵਾਈ ਹੋਣੀ ਚਾਹੀਦੀ ਹੈ ਜੀ, ਜਿਨ੍ਹਾਂ ਨੇ ਮਾਫੀ ਉਸ ਟਾਈਮ ਦਿੱਤੀ ਸੀਗੀ ਜੀ?
ਹੈ, ਇਹ ਤਾਂ ਉਹ ਤੇ ਡਿਪੈਂਡ ਕਰਦਾ ਨਾ, ਇਹ ਤਾਂ ਉਹਦੇ ਡਿਪੈਂਡ ਕਰਦਾ, ਉਹ ਤੇ ਮਾਫੀ ਮੰਗਣੀ ਆ ਨਹੀਂ
ਪਰ
ਅੱਜ ਪ੍ਰਧਾਨਗੀ
ਕਰਨੀ।
ਮੰਨਦੇ ਹੋ ਮਾਫੀ ਮੰਗਣ ਦੇ ਵਿੱਚ ਜ਼ਿਆਦਾ ਦੇਰ ਹੋ ਗਈ ਹੁਣ?
ਦੇ ਮੁੱਦੇ ਲੈ ਕੇ ਵੀ ਗੱਲਬਾਤ ਹੋਈ।
ਅੱਜ ਹੋਰ ਕੋਈ ਨਹੀਂ, ਅੱਜ ਸਿਰਫ ਪਿਛਲੇ ਸਮੇਂ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਣੀ।
ਤੁਸੀਂ ਗਲਤੀਆਂ ਕੀਤੀਆਂ ਜਾਂ
ਤੁਸੀਂ ਮੰਨਦੇ ਗਲਤੀਆਂ ਹੋਈਆਂ ਕਾਫੀ ਜ਼ਿਆਦਾ?
ਹਾਂ, ਇਹਦਾ ਤਾਂ ਹੀ ਤਾਂ ਆਏ ਆ, ਹੋਰ ਕੀ ਕਰਨਾ ਆਏ ਅਸੀਂ ਇੱਥੇ?
ਕਿਹੜੀਆਂ ਕਿਹੜੀਆਂ ਗਲਤੀਆਂ ਸਾਨੂੰ ਕਿਹੜੀਆਂ ਕਿਹੜੀਆਂ
ਇਸੇ ਕਰਕੇ ਆਏ
ਜੀ ਕੀ ਲੱਗਦਾ ਜੀ ਸਾਬਕਾ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ, ਜਿਨ੍ਹਾਂ ਵੱਲੋਂ ਉਸ ਸਮੇਂ ਜਿਹੜੀਆਂ ਮਾਫੀਆਂ ਦਿੱਤੀਆਂ ਗਈਆਂ? ਔਰ ਜੀ ਮਾਜਰਾ ਜੀ, ਗਲਤੀਆਂ ਕਿਹੜੀਆਂ ਸਨ ਜਿਨ੍ਹਾਂ ਦੀ ਮਾਫੀ ਮੰਗਣ ਜਾ ਰਹੇ ਹੋ?
ਇਹ ਜੋ ਅਸੀਂ ਚਿੱਠੀ ਅਸੀਂ ਚਿੱਠੀ ਲਿਖੀ ਆ, ਉਹ ਚਿੱਠੀ ਤੁਹਾਨੂੰ ਜਾਰੀ ਕਰ ਦਾਂਗੇ। ਜੋ ਜੋ ਗਲਤੀਆਂ ਹੋਈਆਂ ਪਿੱਛੇ, ਜਿਨ੍ਹਾਂ ਦੀ ਅਸੀਂ ਕਹਿੰਦੇ ਵੀ ਗਲਤੀਆਂ ਹੋਈਆਂ।
ਚੰਦੂ ਮਾਜਰਾ, ਤੁਸੀਂ ਅਕਾਲੀ ਦਲ ਨੂੰ ਪਹਿਲਾਂ ਕਿਹਾ ਜਾਣੇ ਅਣਜਾਣੇ, ਕੀ ਤੁਹਾਨੂੰ ਪਤਾ ਜੀ ਕਿਹੜੀਆਂ ਜਾਣੇ ਅਣਜਾਣੇ ਸੀ ਉਹ?
ਉਹ ਅਸੀਂ ਲਿਖ ਅਸੀਂ ਅਸੀਂ ਆ ਕੇ
ਆ ਕੇ ਕਰਦੇ ਆ ਕੇ ਕਰਦੇ ਜੀ, ਬਾਕੀ ਗੱਲ ਤੁਹਾਨੂੰ ਤੁਸੀਂ ਦੱਸੋ ਨਾ, ਜਾਣੇ ਅਣਜਾਣੇ ਕਿਹੜੀਆਂ ਗਲਤੀਆਂ ਸੀ ਤੁਹਾਡੀਆਂ? ਕਿਹੜੀਆਂ ਜਾਣੇ ਅਣਜਾਣੇ ਗਲਤੀਆਂ
ਇਹ ਅਸੀਂ ਲਿਖਤੀਆਂ, ਉਹ ਲਿਖਤੀਆਂ ਚਿੱਠੀ 'ਚ, ਚਿੱਠੀ ਲਿਖਤੀਆਂ ਜਿਹੜੀਆਂ ਗਲਤੀਆਂ ਹੋਈਆਂ ਉਹ ਚਿੱਠੀ 'ਚ ਅਸੀਂ ਲਿਖਤੀਆਂ ਤੇ ਉਹਨਾਂ ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ ਤੌਰ ਤੇ।
ਜੀ? ਜੀ,
ਤੇ ਅੱਗੇ ਕੀ ਕਰਨਾ ਜਥੇਦਾਰ ਸਾਹਿਬ ਤੇ ਡਿਪੈਂਡ ਕਰਦਾ।
ਪਰ ਲੱਗਦਾ ਨਹੀਂ ਕਿ ਜ਼ਿਆਦਾ ਦੇਰ ਹੋ ਗਈ ਚੰਦੂਮਾਜਰਾ ਸਾਹਿਬ, ਕਿਉਂਕਿ ਕਾਫੀ ਪਹਿਲਾਂ ਸਮਾਂ ਵੀ ਆਪਾਂ
ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਤੇ ਮਤਲਬ ਜੇ ਦੇਰੀ ਹੋਈ ਆ ਤਾਂ ਹੀ ਤਾਂ ਵਾਰ-ਵਾਰ ਨੁਕਸਾਨ ਉਠਾਉਣਾ ਪਿਆ ਪਾਰਟੀ ਨੂੰ।
ਪਰ ਮਾਫੀ ਹੋਰ ਕਿਹਨੂੰ ਕਿਹਨੂੰ ਮੰਗਣੀ ਚਾਹੀਦੀ ਹੈ ਵੀ ਦੱਸੋ, ਨਾਮ ਦੱਸੋ ਕਿਹੜੇ ਕਿਹੜੇ ਬੰਦੇ ਨੂੰ ਮਾਫੀ ਮੰਗਣੀ
ਇਹ
ਭਾਗੀਦਾਰ ਕੌਣ ਕੌਣ ਹੈ?
ਇਹ ਚਿੱਠੀ ਦੇ ਵਿੱਚ ਸਾਰਾ ਲਿਖਿਆ। ਅਸੀਂ ਤਾਂ ਆਪਣੇ ਆਪ ਨੂੰ ਮੰਨਦੇ ਆ ਤੇ ਬਾਕੀ ਚਿੱਠੀ ਵਿੱਚ ਅਸੀਂ ਲਿਖਤਾ ਸਾਰਾ।
ਜੀ ਜੀ।
ਚਲੋ।
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ, ਭੁੱਲਾਂ ਚੁੱਕਾਂ ਮੰਨਦੇ ਤੁਸੀਂ ਹੋਈਆਂ?
ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੇ।
ਬੀਬੀ ਜੀ, ਅੱਜ ਕੀ ਕੀ ਨੌਬਤ ਆ ਗਈ ਕਿ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ
ਅੱਜ ਅਕਾਲੀ ਦਲ ਨੂੰ ਅੱਜ ਅਕਾਲ ਤਖਤ ਸਾਹਿਬ ਤੇ ਆਣਾ ਪਿਆ,
ਸਾਰਾ ਕੁਝ ਦੱਸ ਦਿਆਂਗੇ।
ਸੁਖਬੀਰ ਸਿੰਘ।
ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ ਰਿਹਾ?
ਤੁਹਾਨੂੰ ਸਾਰਾ ਕੁਝ ਦੇ ਦਿਆਂਗੇ ਜੀ।
ਬੀਬੀ ਜੀ, sukhbir singh badal ਹਜੇ ਤੱਕ ਮੰਨ ਨਹੀਂ ਰਹੇ ਕਿ ਕੋਈ ਗਲਤੀ ਜੀ।
ਤੁਸੀਂ ਵੀ ਐਸਜੀਪੀਸੀ ਦੇ ਪ੍ਰਧਾਨ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਮੈਂ ਕਿਹਾ ਜੀ ਸਾਰੇ ਠਹਿਰ ਕੇ ਦੱਸਦੇ, ਪਹਿਲਾਂ ਸਾਨੂੰ ਗੁਰੂ ਸਾਹਿਬ ਦੇ ਕੋਲ ਤੇ ਚੱਲ ਜਾਣ ਦਿਓ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।